ਲਓ ਬਾਈ ਜੀ, ਤੁਹਾਨੂੰ ਦਿਖਾਉਣੇ ਆ ਦੁਨੀਆ ਦਾ ਅਜੂਬਾ। ਆਪਾਂ ਆਏ ਆਂਗੇ ਨਿਆਗਰਾ ਫਾਲ ਤੇ। ਤੇ ਦੇਖੋ ਬਾਈ ਜੀ, ਪਾਣੀ ਦੀ ਸਪੀਡ ਕਿੰਨੀ ਆ ਤੇ ਕਿੰਨਾ ਹਨਾ ਜਿਹੜਾ ਖੜਕਾ, ਤੇ ਕਿੰਨੀਆਂ ਆਪਾਂ ਵੀਡੀਓ ਦੇਖੀਆਂ ਹਨਾ ਇਹਦੀਆਂ, ਤੇ ਅੱਜ ਆਪਾਂ ਨੂੰ ਮੌਕਾ ਮਿਲਿਆ ਇਸ ਨੂੰ ਦੇਖਣ ਦਾ। ਕੈਨੇਡਾ ਦੇ ਵਿੱਚ ਜਿਹੜਾ ਨਿਆਗਰਾ ਫਾਲ ਆਏ ਆ ਜੀ ਅੱਜ, ਤੁਹਾਨੂੰ ਦੱਸਦੇ ਆ ਇਹਦਾ ਕੀ ਹਿਸਾਬ ਕਿਤਾਬ ਆ, ਪਾਣੀ ਕਿੱਥੋਂ ਆਉਂਦਾ ਤੇ ਕਿੱਧਰ ਨੂੰ ਜਾਂਦਾ। ਆ ਦੇਖੋ ਨਾਲ ਬਿਲਡਿੰਗਾਂ ਪੂਰੀਆਂ, ਸਿਰਾ ਕੰਮ ਆ, ਪੂਰਾ ਹੋਟਲ ਸ਼ੋਟਲ ਨਾਲ ਪੂਰਾ ਮਾਹੌਲ ਸਿਰਾ ਤੇ ਐਂਡ ਆ ਜੀ। ਆ ਦੇਖੋ ਬਾਈ ਜੀ, ਤੁਹਾਨੂੰ ਘਰੇ ਬੈਠਿਆਂ ਨੂੰ ਆਪਾਂ ਜਿਹੜਾ ਹੈਗਾ ਕੈਨੇਡਾ ਘੁਮਾ ਦੇਣਾ ਘਰੇ ਬੈਠਿਆਂ ਨੂੰ। ਆ ਪਾਣੀ ਦੀ ਸਪੀਡ ਦੇਖੋ ਜੀ ਨਿਆਗਰਾ ਫਾਲ ਦੀ, ਦੇਖੋ ਵੇਖ ਕੇ ਡਰ ਆਉਂਦਾ, ਇੰਨਾ ਜ਼ਿਆਦਾ ਸਪੀਡ ਨਾਲ ਪਾਣੀ ਵਗਦਾ। ਆਹ ਦਾ ਬਈ ਖੌਫਨਾਕ ਜਿਹੜਾ ਮੰਜ਼ਰ ਆ ਦੇਖੋ। ਬੋਟ ਦੇ ਵਿੱਚ ਜਿਹੜੇ ਸਫ਼ਰ ਕਰ ਰਹੇ ਆ ਉਹ ਦੇਖੋ, ਸਿਰਾ ਮਾਹੌਲ ਆ ਜੀ ਉਹਨਾਂ ਦਾ, ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਆ। ਲੋਕ ਡਰਦੇ ਹੀ ਨਹੀਂ ਯਾਰ ਜਮਾਂ ਵੀ। ਦੇਖੋ ਇੰਨਾ ਭਿਆਨਕ ਪਾਣੀ ਡਿੱਗ ਰਿਹਾ ਤੇ ਉਹ ਥੱਲੇ ਕਿਸ਼ਤੀ ਚੱਲ ਰਹੀ, ਸਫ਼ਰ ਕਰ ਰਹੇ ਆ ਉੱਤੇ। ਆ ਦੇਖੋ ਕਿਆ ਬਾਤਾਂ ਨਾ, ਨਾਲ ਰੇਨਬੋ ਬਣ ਰਹੀ ਆ ਦੇਖੋ, ਜਿਹਨੂੰ ਸੱਤ ਰੰਗੀ ਪੀਂਘ ਕਹਿ ਦਿੰਦੇ ਆ। ਤੇ ਜਿਹੜਾ ਦੂਜਾ ਪਾਸਾ ਇਹ ਬਾਈ ਜੀ ਬਾਰਡਰ ਕਹਿ ਸਕਦੇ ਆ ਇਹਨੂੰ, ਅਮਰੀਕਾ ਦਾ ਤੇ ਕੈਨੇਡਾ ਦਾ ਹਨਾ। ਉਹ ਸਾਹਮਣੇ ਪਾਸੇ ਜਿਹੜੀਆਂ ਤੁਹਾਨੂੰ ਬਿਲਡਿੰਗਾਂ ਦਿਸ ਰਹੀਆਂ ਉਹ ਅਮਰੀਕਾ ਦੀਆਂ, ਯੂ ਐਸ ਏ ਦੀਆਂ। ਆ ਦੇਖੋ ਇਧਰ ਇਹਦਾ ਕਿੰਨਾ ਖੌਫਨਾਕ ਮੰਜ਼ਰ ਆ ਤੇ ਡਰ ਆਉਂਦਾ ਬਾਈ ਜੀ ਵੇਖ ਕੇ ਵੀ ਨਾ, ਕਿੱਡਾ ਖਤਰਨਾਕ ਜਿਹੜਾ ਇਹ ਦ੍ਰਿਸ਼ ਆ। ਤੇ ਦੇਖੋ ਬਾਈ ਜੀ ਹਨਾ, ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਜੋ ਹਰੇਕ ਵੀਰ ਭੈਣ ਘਰੇ ਬੈਠਾ ਕੈਨੇਡਾ ਤੇ ਯੂ ਐਸ ਏ ਦਾ ਜਿਹੜਾ ਬਾਰਡਰ ਆ ਉਹ ਦੇਖ ਸਕਦਾ ਨਿਆਗਰਾ ਫਾਲ।
ਠੰਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡ ਆ ਜੀ ਇੱਥੇ। ਸਿਰਾ ਮਾਹੌਲ ਆ। ਲੋਕ ਡਰਦੇ ਨਹੀਂ, ਵਿਚਾਲੇ ਜਿਹੜੀਆਂ ਕਿਸ਼ਤੀਆਂ ਲਈ ਫਿਰਦੇ ਆ, ਬੋਟ ਲਈ ਫਿਰਦੇ ਆ। ਦੇਖ ਲਓ, ਇੰਨਾ ਜ਼ਿਆਦਾ ਪਾਣੀ ਜਿਹੜਾ ਡਿੱਗਦਾ। ਉਹ ਸਾਹਮਣੇ ਅਮਰੀਕਾ ਦੇ ਲੋਕ ਖੜੇ ਆ, ਆਹ ਦੇਖ ਲਓ। ਤੇ ਇੱਧਰ ਜਿਹੜੇ ਕੈਨੇਡਾ ਦੇ ਲੋਕ ਖੜੇ ਆ। ਬਹਿਣਾ ਕਿਸ਼ਤੀ 'ਚ? ਪਾਣੀ ਦਾ ਬਈ ਥੱਲੇ ਵਾਲਾ ਦੁੱਧ ਵਰਗਾ ਹੋਇਆ ਪਿਆ ਜਿਹੜਾ ਰੰਗ ਪਾਣੀ ਦਾ। ਤੇ ਲੋਕ ਜਿਹੜੇ ਦੇਖਣ ਆਉਂਦੇ ਆ ਨਿਆਗਰਾ ਫਾਲ, ਦੇਖੋ ਹਨਾ, ਦੁਨੀਆ ਦੇ ਨਜ਼ਾਰੇ ਦੇਖੋ ਤੇ ਦੁਨੀਆ ਦੇ ਰੰਗ ਦੇਖੋ, ਦੁਨੀਆ ਦੇ ਢੰਗ ਦੇਖੋ। ਆਹ ਦੇਖੋ ਬਾਈ ਜੀ, ਸਿਰਾ ਗੱਲਬਾਤ ਆ ਜੀ ਪੂਰੀ। ਤੁਹਾਨੂੰ ਘਰੇ ਬੈਠਿਆਂ ਨੂੰ ਆਪਾਂ ਪੂਰਾ ਕੈਨੇਡਾ ਘੁਮਾ ਦੇਣਾ ਮਹੀਨੇ ਡੇਢ ਮਹੀਨੇ ਦੇ ਵਿੱਚ ਹੀ। ਤੇ ਸਿਰਾ ਗੱਲਬਾਤ ਆ ਜੀ ਨਿਆਗਰਾ ਫਾਲ ਦੀ। ਜਿਹਨੇ ਨਹੀਂ ਦੇਖਿਆ ਆ ਕਰ ਲਓ ਬਾਈ ਜੀ, ਦੇਖ ਲਓ। ਤੇ ਕਰ ਦਿਓ ਵੀਰੋ ਖਿੱਚ ਕੇ ਵੀਡੀਓ ਸ਼ੇਅਰ ਹਨਾ, ਤਾਂ ਜੋ ਗਾਂਹ ਦੀ ਗਾਂਹ ਵੀਰ ਜਿਵੇਂ ਕਹਿੰਦੇ ਆ ਕਿ ਵੀਰੇ ਪਾਇਆ ਕਰ ਵੀਡੀਓ ਹਨਾ। ਲੋਕ ਤਾਂ, ਇੱਕ ਵੀਰ ਮੈਨੂੰ ਕਹਿੰਦਾ, ਲੋਕ ਤਾਂ ਟਿਮ ਹੋਰਟਨ ਦੇ ਸਾਨੂੰ ਕੱਪ ਹੀ ਦਿਖਾਉਂਦੇ ਰਹਿੰਦੇ ਆ, ਕੈਨੇਡਾ ਸਾਨੂੰ ਤੂੰ ਘੁਮਾਇਆ। ਆਹ ਦੇਖ ਲਓ ਬਾਈ ਜੀ, ਇਹਨੂੰ ਕਹਿੰਦੇ ਆ ਨਿਆਗਰਾ ਫਾਲ। ਪਾਣੀ ਆ ਕੇ ਇੱਥੇ ਡਿੱਗਦਾ, ਅਮਰੀਕਾ ਵਾਲੇ ਪਾਸਿਓਂ ਪਾਣੀ ਆਉਂਦਾ ਤੇ ਕੈਨੇਡਾ 'ਚ ਆ ਕੇ ਇੱਧਰ ਡਿੱਗਦਾ। ਇਹ ਕੁਦਰਤ ਦੀਆਂ ਖੇਡਾਂ, ਇਹ ਕੁਦਰਤ ਦੇ ਰੰਗ ਆ ਜੀ। ਜਿਹੜੇ ਇਹਨਾਂ ਲੋਕਾਂ ਦੇ ਐਡਵੈਂਚਰ ਦੇਖ ਲਓ ਨਾ ਕਿੰਨੇ, ਤੇ ਕਿਆ ਬਾਤਾਂ ਯਾਰ, ਡਰਦੇ ਨਹੀਂ ਭੋਰਾ ਵੀ।